ਸਰਦੂਲ ਤੇ ਨੂਰੀ ਕਿੱਸਾ ਨਹੀਂ, ਇਹ ਜਦੋਂ ਇਹਨਾਂ ਦਾ ਵਿਆਹ ਵੀ ਨਹੀਂ ਸੀ ਹੋਇਆ ਜੀ।
ਹੂੰ ਹੂੰ
ਇਹ ਗੱਲਾਂ ਹੈਗੀਆਂ ਇਕਾਨਵੇਂ ਬਾਨਵੇਂ ਦੀਆਂ, ਜਦੋਂ ਮੈਂ ਨਾਰਥ ਜ਼ੋਨ 'ਚ ਸੀਗੀ।
ਹੂੰ ਹੂੰ
ਇਹਨਾਂ ਦੀ ਤਹਿਜ਼ੀਬ ਦੱਸਦੀ ਹਾਂ ਦੋਨਾਂ ਜੀਆਂ ਦੀ, ਮਤਲਬ ਰੱਬ ਸਰਦੂਲ ਦਾ ਸਵਰਗਾਂ 'ਚ ਵਾਸਾ ਕਰੇ, ਉਹੋ ਜਿਹਾ ਕਲਾਕਾਰ ਪੈਦਾ ਨਹੀਂ ਹੋਣਾ। ਕਿਸੇ ਨੂੰ ਉਹਦਾ ਉਹਦੀ ਸੱਚਾਈ ਨਹੀਂ ਮੈਂ ਜਾਣਦੀ ਹਾਂ, ਕਿਉਂਕਿ ਮੈਂ ਬੁੱਕ ਕਰਦੀ ਰਹੀ ਹਾਂ।
ਹੂੰ
ਸਰਦੂਲ ਤੇ ਨੂਰੀ ਅਫੇਅਰ ਹੋਣਾ ਇਹਨਾਂ ਦਾ ਪਹਿਲਾਂ, ਉਹਨੇ ਅੱਡ ਗੱਡੀ 'ਚ ਆਉਣਾ, ਇਕੱਠੇ ਗਾਉਣਾ ਜੋੜੀ।
ਹੂੰ
ਮੇਰੇ ਕੋਲ ਫਿਲਮਾਂ ਇਹਨਾਂ ਦੀਆਂ ਫੋਟੋ ਪਈਆਂ, ਨੂਰੀ ਉਦੋਂ ਜਮਾਂ ਹੀ ਮਲੂਕੜੀ ਜਿਹੀ ਹੁੰਦੀ ਸੀ।
ਹੂੰ
ਉਹਨੇ ਅੱਡ ਗੱਡੀ 'ਚ ਆਪਦੇ ਭਰਾਵਾਂ ਨਾਲ ਆਉਣਾ, ਸਰਦੂਲ ਨੇ ਅੱਡ ਆਉਣਾ, ਸਟੇਜ 'ਤੇ ਇਹਨਾਂ ਨੇ ਇਕੱਠੇ ਰਹਿਣਾ।
ਹੂੰ
ਮੈਂ ਹਸਤਾਖਰ ਆ ਨੂਰੀ ਦੀ ਤੇ ਸਰਦੂਲ ਦੀ, ਕਰੈਕਟਰ ਵਾਈਜ਼ ਇੰਨੇ ਹਾਈ ਕਰੈਕਟਰ ਰੱਖੇ।
ਹੂੰ
ਫਿਰ ਜੇ ਕਦੇ ਰਾਤ ਰੁਕਣਾ ਪੈ ਜਾਂਦਾ, ਸਾਡੇ ਦੋ ਤਿੰਨ ਸ਼ੋਜ਼ ਹੁੰਦੇ, ਮੈਂ ਬਹੁਤ ਬੁੱਕ ਕਰਦੀ ਸੀ ਇਹਨਾਂ ਨੂੰ। ਪਰਮਿੰਦਰ ਸੰਧੂ ਅੱਜ ਜਿਉਂਦੀ ਨਹੀਂ ਨਾ, ਮੈਂ ਉਹਨੂੰ ਮੈਂ ਉਹਨੂੰ ਸਲੂਟ ਕਰਦੀ, ਇੰਨੀ ਚੰਗੀ ਕਲਾਕਾਰ ਸੀ ਉਹ।
ਹੂੰ
ਉਹਨੂੰ ਜਿੰਨੇ ਪੈਸੇ ਦੇ ਦੇਣਾ ਮਾਣਕ ਹੋ ਗਿਆ ਐਂ ਕਰਕੇ ਨਾ, ਭੈਣ ਜੀ ਤੁਹਾਡਾ ਤਾਂ ਪ੍ਰਸ਼ਾਦ ਹੈ, ਬਸ ਸਾਨੂੰ ਯਾਦ ਕਰ ਲਿਆ ਕਰੋ। ਕਿਉਂਕਿ ਕਲਾਕਾਰ ਨੂੰ ਸਟੇਜ ਮਿਲਣੀ ਉਨੀ ਜ਼ਰੂਰੀ ਹੈ ਜਿੰਨੇ ਜਿਉਣ ਲਈ ਆਕਸੀਜਨ। ਜੇ ਕਲਾਕਾਰ ਨੂੰ ਸਟੇਜ ਨਾ ਨਾ ਮਿਲੇ, ਕਲਾਕਾਰ ਘਰੇ ਪਿਆ ਬਿਮਾਰ ਹੋ ਜਾਂਦਾ। ਈਵਨ ਮੈਂ ਵੀ ਜਾਂਦੀ ਹਾਂ, ਸਾਡੀ ਵਧੀਆ ਦਿਨ ਹੁੰਦਾ ਜਿੱਦੇ ਅਸੀਂ ਲੋਕਾਂ ਨਾਲ ਰੂਬਰੂ ਹੁੰਦੇ ਹਾਂ।
ਹੂੰ।